ਸਾਡੇ ਆਪਸੀ ਵਖਰੇਵੇਂ ਕੋਈ ਇੰਨੇ ਵੀ ਵੱਡੇ ਨਹੀਂ ਕਿ ਸਾਡੇ ਆਪਸੀ ਵਖਰੇਵਿਆਂ ਦਾ ਲਾਭ ਕੋਈ ਦੂਜਾ ਲੈ ਜਾਵੇ ਤੇ ਸਾਡੇ ਵਿੱਚ ਧੜੇਬੰਦੀ ਇਤਨੀ ਜ਼ਿਆਦਾ ਵੱਧ ਜਾਵੇ, ਇੱਕ ਸਿੱਖ ਦੂਜੇ ਸਿੱਖ ਨੂੰ ਆਪਣਾ ਦੁਸ਼ਮਣ ਜਾਂ ਵੈਰੀ ਮੰਨੇ। ਸਾਨੂੰ ਤੇ ਸਾਡੇ ਗੁਰੂ ਨੇ ਉਪਦੇਸ਼ ਦਿੱਤਾ ਹੈ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਅਸੀਂ ਸਾਰਿਆਂ ਦੇ ਸੱਜਣ ਆ। ਫੇਰ ਕੁਛ ਇਹ ਵੀ ਭੁਲੇਖੇ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ ਕਿ ਜਿਹੜੇ ਦੋ ਦਸੰਬਰ ਨੂੰ ਹੁਕਮਨਾਮੇ ਜਾਰੀ ਹੋਏ ਨੇ ਉਹਨਾਂ ਦੇ ਬਾਰੇ ਸ਼ਾਇਦ ਜਿਹੜੇ ਨਵੇਂ ਸਿੰਘ ਸਾਹਿਬ ਨੇ ਇਹ ਪਤਾ ਨਹੀਂ ਕੀ ਕਰਨਗੇ। ਮੈਂ ਸਾਰੀ ਕੌਮ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਜਿਹੜੇ ਵੀ ਹੁਕਮਨਾਮੇ ਦੋ ਦਸੰਬਰ ਨੂੰ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲੇ ਨੇ, ਕਿਉਂਕਿ ਜਿਹੜੇ ਵੀ ਹੁਕਮਨਾਮੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਨਿਕਲਦੇ ਨੇ ਉਹਨਾਂ ਹੁਕਮਨਾਮਿਆਂ ਦੇ ਵਿੱਚ ਕੋਈ ਵੀ ਫੇਰ ਬਦਲ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਨੂੰ ਕੋਈ ਹੱਕ ਹੈ। ਜਿੱਥੋਂ ਤੱਕ ਹੋਰ ਛੋਟੇ-ਛੋਟੇ ਮਸਲੇ ਨੇ, ਭਰਤੀ ਦਾ ਮਸਲਾ ਹੈ ਜਾਂ ਮੈਂਬਰੀ ਜਿਹੜੀ ਕਮੇਟੀ ਹੈ ਪੰਜ ਜਾਂ ਸੱਤ ਮੈਂਬਰੀ, ਉਹਦੇ ਬਾਰੇ ਨਜ਼ਰਸਾਨੀ ਕੀਤੀ ਜਾ ਸਕਦੀ ਹੈ। ਪਰ ਮੈਂ ਇਹ ਤਖਤ ਸਾਹਿਬ ਦੀ ਫਸੀਲ ਤੋਂ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਦੋ ਦਸੰਬਰ ਨੂੰ ਹੁਕਮਨਾਮੇ ਗੁਰਮਤਿ ਦੀ ਰੌਸ਼ਨੀ ਦੇ ਵਿੱਚ, ਕਿਉਂਕਿ ਜਿਹੜੇ ਹੁਕਮਨਾਮੇ ਨਿਕਲਦੇ ਨੇ ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ। ਸਾਡੀ ਇੱਕੋ ਇੱਕ ਮਨਸ਼ਾ ਜਿਹੜੀ ਆ ਉਹ ਪੰਥ ਦੀ ਚੜ੍ਹਦੀ ਕਲਾ ਦੇ ਲਈ। ਆਪਾਂ ਸਭ ਜਾਣਦੇ ਹਾਂ ਅੱਜ ਪੰਜਾਬ ਦੇ ਪਿੰਡਾਂ ਦੇ ਵਿੱਚ ਪਤਿਤਪੁਣਾ ਹੈ, ਅੱਜ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਵੱਡੇ ਪੱਧਰ ਤੇ ਚੱਲ ਰਿਹਾ ਹੈ ਔਰ ਜਿਸ ਪੱਧਰ ਤੇ ਅੱਜ ਸਿੱਖ ਕੌਮ ਨੂੰ ਪ੍ਰਚਾਰ ਕਰਨਾ ਚਾਹੀਦਾ ਹੈ ਉਸ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ ਵੀ ਹੇਠਲੇ ਗਰੀਬ ਤਬਕੇ ਤੱਕ ਸਾਡੀ ਕਿੱਥੇ ਪਹੁੰਚ ਹੈ। ਅੱਜ ਪੰਜਾਬ ਦੇ ਵਿੱਚ ਹੀ ਸਿੱਖਾਂ ਨੂੰ ਘੱਟ ਗਿਣਤੀ ਕੌਮ ਬਣਾਉਣ ਦੇ ਲਈ ਇੱਥੇ ਬਾਹਰ ਤੋਂ ਲਿਆ ਕੇ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਪ੍ਰਵਾਸ ਕਰਵਾਇਆ ਜਾ ਰਿਹਾ ਹੈ ਔਰ ਪੰਜਾਬ ਜਿਹੜਾ ਸਿੱਖਾਂ ਦਾ ਹੋਮਲੈਂਡ ਹੈ ਇੱਥੇ ਹੀ ਸਿੱਖ ਘੱਟ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ ਤੇ ਜੇ ਸਿੱਖ ਇੱਥੇ ਹੀ ਘੱਟ ਗਿਣਤੀ ਦੇ ਵਿੱਚ ਹੋ ਗਏ ਨੇ ਅਸੀਂ ਫਿਰ ਕਿਸੇ ਪਾਸ ਜਾਵਾਂਗੇ। ਕੁੱਲ ਦੁਨੀਆ ਦੇ ਸਿੱਖਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ, ਵੱਖ-ਵੱਖ ਰਾਜਾਂ ਦੇ ਵਿੱਚ ਵਸਣ ਵਾਲੇ ਸਿੱਖ ਸਾਡੇ ਭਰਾ ਨੇ। ਸਾਡੀ ਕੌਮ ਦਾ ਜਿਹੜਾ ਏਜੰਡਾ ਹੈ ਉਹ ਸਰਬੱਤ ਦੇ ਭਲੇ ਦਾ ਏਜੰਡਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੋਂ ਮੈਂ ਕੌਮ ਨੂੰ ਅਪੀਲ ਕਰਦਾ ਵਾਂ, ਅੱਜ ਇੱਕ ਮੁੱਠ ਹੋਣ ਦੀ ਲੋੜ ਹੈ, ਗੁਰੂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੇ ਹੇਠਾਂ ਆਉਣ ਦੀ ਲੋੜ ਹੈ, ਕਿਉਂਕਿ ਸਾਡਾ ਜਿਹੜਾ ਸਾਡੀ ਵੱਖਰੀ ਹੋਂਦ ਨੂੰ ਨਹੀਂ ਮੰਨਦੇ ਨੇ, ਸਾਡੀ ਵੱਖਰੀ ਪਛਾਣ ਤੇ ਸਵਾਲ ਖੜੇ ਕਰਦੇ ਨੇ, ਉਹ ਇੱਕ ਮੁੱਠ ਨੇ। ਪਰ ਅਸੀਂ ਜਿਨ੍ਹਾਂ ਨੇ ਆਪਣੀ ਪਛਾਣ ਨੂੰ ਕਾਇਮ ਰੱਖਣਾ ਹੈ, ਅਸੀਂ ਵਖਰੇਵਿਆਂ ਦੇ ਵਿੱਚ ਹਾਂ। ਮੈਂ ਬੇਨਤੀ ਕਰਾਂ, ਪਿਛਲੇ ਸਮੇਂ ਦੇ ਵਿੱਚ ਤੁਸੀਂ ਪੜ੍ਹੋ ਬਾਬਾ ਸਾਹਿਬ ਸਿੰਘ ਜੀ ਬੇਦੀ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਈਸ਼ਰ ਸਿੰਘ ਜੀ, ਸੰਤ ਬਾਬਾ ਨੰਦ ਸਿੰਘ ਜੀ, ਭਾਈ ਕਾਹਨ ਸਿੰਘ ਜੀ ਨਾਭਾ, ਗਿਆਨੀ ਦਿੱਤ ਸਿੰਘ ਜੀ ਅਤੇ ਹੋਰ ਬੜੇ ਮਹਾਂਪੁਰਸ਼, ਬਹੁਤ ਜ਼ਿਆਦਾ ਕਈਆਂ ਦੇ ਨਾਮ ਹੋ ਸਕਦੇ ਮੈਨੂੰ ਵਿਸਰ ਜਾਣ। ਇਹਨਾਂ ਨੇ ਪ੍ਰੈਕਟੀਕਲ ਸੰਗਤ ਦੇ ਵਿੱਚ ਵਿਚਰ ਕੇ ਜਿਵੇਂ ਕੌਮ ਦੀ ਸੇਵਾ ਕੀਤੀ ਤੇ ਕੌਮ ਦੀ ਸੇਵਾ ਤੋਂ ਬਾਅਦ ਆਪਾਂ ਸਭ ਜਾਣਦੇ ਹਾਂ ਕਿਵੇਂ ਸੰਗਤਾਂ ਨੂੰ ਰੰਗ ਲੱਗਾ। ਅੱਜ ਸਾਨੂੰ ਕਿਰਦਾਰ ਬਣਾਉਣ ਦੀ ਲੋੜ ਹੈ। ਜੇ ਕਿਰਦਾਰ ਬਣਾਵਾਂਗੇ ਤਾਂ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ, ਰਹਿਮਤਾਂ ਸਾਨੂੰ ਸਾਰਿਆਂ ਨੂੰ ਮਿਲਣਗੀਆਂ। ਮੈਂ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਗੁਰਮੁਖੋ, ਅੱਜ ਕੌਮ ਨੂੰ ਇੱਕ ਮੁੱਠ ਹੋਣ ਦੀ ਵੱਡੀ ਲੋੜ ਹੈ। ਇੱਕ ਮੁੱਠ ਹੋਵਾਂਗੇ ਤੇ ਗੁਰੂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਸਾਨੂੰ ਪ੍ਰਾਪਤ ਹੋਣਗੀਆਂ। ਗੁਰਬਾਣੀ ਦਾ ਇੱਕ ਫਰਮਾਨ ਕਹਿ ਕੇ ਮੈਂ ਸਮਾਪਤੀ ਕਰੂੰਗਾ। ਪਾਤਸ਼ਾਹ ਕਹਿੰਦੇ ਨੇ ਕਿ ਜੇ ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜੈ ਖਿੰਚੈ ਤੈ ਜਾਏ, ਨਾਨਕ ਹਸਤੀ ਕੁੰਡੇ ਬਾਹਰ ਫਿਰ ਫਿਰ ਉਜੜ ਪਾਏ। ਜੇ ਤੇ ਹਾਥੀ ਦੇ ਉੱਤੇ ਹੋਵੇ ਕੁੰਡਾ ਤੇ ਉਹ ਕਾਬੂ ਦੇ ਵਿੱਚ ਚੱਲਦਾ ਹੈ, ਪਰ ਜੇ ਉਹਦੇ ਸਿਰ ਤੇ ਕੁੰਡਾ ਨਾ ਹੋਵੇ ਉਹ ਉਜਾੜ ਵਾਲੇ ਪਾਸੇ ਚੱਲਦਾ ਹੈ। ਸਾਡੇ ਸਿਰ ਦੇ ਉੱਤੇ ਗੁਰਮਤਿ ਸਿਧਾਂਤ ਦਾ ਕੁੰਡਾ ਹੈ, ਉਹਨੂੰ ਆਪਾਂ ਕਾਇਮ ਰੱਖਣਾ ਹੈ। ਮੈਂ ਬਹੁਤ ਵਾਰੀ ਇਹ ਪਹਿਲਾਂ ਵੀ ਬੇਨਤੀ ਕੀਤੀ, ਮੈਂ ਦੁਹਰਾਉਣਾ ਵਾਂ ਕਿ ਸਿੱਖ ਦੇ ਲਈ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਪਰੇ ਉਜਾੜ ਹੈ। ਸਾਡੇ ਲਈ ਪਹਿਲਾਂ ਗੁਰੂ ਗ੍ਰੰਥ ਹੈ, ਗੁਰੂ ਪੰਥ ਹੈ, ਪੰਥ ਦੀਆਂ ਰਵਾਇਤਾਂ ਨੇ। ਅੱਜ ਜਿੱਡੇ ਮਾਰੂ ਹਮਲੇ ਨੇ ਸਾਡੇ ਤੇ, ਅਰਦਾਸਾਂ ਤੱਕ ਸਾਡੀਆਂ ਬਦਲੀਆਂ ਜਾ ਰਹੀਆਂ ਨੇ। ਇਹ ਗੂੰਗੇ ਤੇ ਬੋਲੇ ਬਣਨ ਦਾ ਸਮਾਂ ਨਹੀਂ ਹੈ, ਪੰਥ ਦੇ ਜਾਗਣ ਦਾ ਸਮਾਂ ਹੈ। ਤੇ ਮੈਂ ਪੰਥ ਨੂੰ ਭਰੋਸਾ ਦਿਵਾਉਣਾ ਵਾਂ ਕਿ ਅਸੀਂ ਗੁਰਮਤਿ ਆਸ਼ੇ ਦੇ ਮੁਤਾਬਕ ਚੱਲਾਂਗੇ, ਅਸੀਂ ਧਰਮ ਪ੍ਰਚਾਰ ਦੀ ਇਹੋ ਜਿਹੀ ਲਹਿਰ ਵਿੱਢਾਂਗੇ, ਹਰ ਪਤਿਤ ਬੱਚੇ ਤੱਕ ਪਹੁੰਚਾਂਗੇ। ਪਿੰਡਾਂ ਦੇ ਵਿੱਚ ਜਿਹੜੇ ਸਾਡੇ ਵੀਰਾਂ ਨੂੰ ਨੀਵੇਂ ਜਾਂ ਨੀਚ ਕਹਿ ਕੇ ਡੇਰਿਆਂ ਵਾਲੇ ਖਿੱਚ ਰਹੇ ਨੇ, ਅਸੀਂ ਗੁਰਮਤਿ ਪ੍ਰਚਾਰ ਦੀ ਲਹਿਰ ਛੇੜ ਕੇ ਵਾਪਸ ਉਹਨਾਂ ਨੂੰ ਸਿੱਖੀ ਦੇ ਦਾਇਰੇ ਦੇ ਵਿੱਚ ਲਿਆਵਾਂਗੇ। ਮੈਂ ਸਾਰੀਆਂ ਹੀ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਜੀ ਕਾਰ ਸੇਵਾ ਵਾਲੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਕਿਤੇ ਤੁਹਾਨੂੰ ਲੱਗੇ ਕਿ ਸਾਡੇ ਵਿੱਚ ਕੋਈ ਨੁਕਸ ਹੈ, ਅਸੀਂ ਪੰਥ ਦੇ ਅਸੂਲਾਂ ਤੋਂ ਟੁੱਟ ਰਹੇ ਹਾਂ, ਤਾਂ ਉਸ ਵੇਲੇ ਸਾਨੂੰ ਤੁਸੀਂ ਕਹਿ ਦਿਓ। ਇਹ ਜਥੇਦਾਰੀ ਨਹੀਂ ਆ, ਇਹ ਸੇਵਾਦਾਰੀ ਆ। ਆਖਰੀ ਸਾਹ ਤੱਕ ਪੰਥ ਦੀ ਚੜ੍ਹਦੀ ਕਲਾ ਦੇ ਲਈ ਅਸੀਂ ਜੂਝਾਂਗੇ। ਪੰਥ ਦੀ ਵੱਖਰੀ ਹੋਂਦ, ਵੱਖਰੀ ਹਸਤੀ ਜਿਹੜੀ ਪਾਤਸ਼ਾਹ ਨੇ ਦਿੱਤੀ ਹੈ ਨਾ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਅਸੀਂ ਉਹਦੇ ਧਾਰਨੀ ਆ ਤੇ ਪਾਤਸ਼ਾਹ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦਾ। ਦਾਸ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਹੈ ਤੇ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਥ ਨੂੰ ਫੇਰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਵੀ ਦੋ ਦਸੰਬਰ ਨੂੰ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਹੁਕਮਨਾਮੇ ਨਿਕਲੇ ਨੇ, ਉਹਦੇ ਨਾਲ ਤਬਦੀਲੀ ਕਰਨ ਦਾ ਹੱਕ ਕਿਸੇ ਨੂੰ ਨਹੀਂ ਆ, ਕਿਉਂਕਿ ਜਿਹੜੇ ਵੀ ਗੁਰਮਤਿ ਦੀ ਰੋਸ਼ਨੀ 'ਚ ਕੋਈ ਹੁਕਮਨਾਮੇ ਨਿਕਲਦੇ ਨੇ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ ਜਾ ਸਕਦੀ। ਝੂਠੇ ਨੈਰੇਟਿਵ ਤੋਂ ਬਚ ਗਏ। ਇਹ ਤਖਤ ਵੀ ਸਾਡੇ ਨੇ, ਇਹ ਗੁਰੂ ਪਾਤਸ਼ਾਹ ਦੇ ਸਥਾਨ ਨੇ, ਇਹ ਪੰਥ ਦੇ ਹੱਥਾਂ ਦੇ ਵਿੱਚ ਸ਼ੋਭਦੇ ਨੇ। ਨਹੀਂ ਤੇ ਆਪਾਂ ਸਭ ਜਾਣਦੇ, ਗੱਲ ਦੱਖਣ ਤੋਂ ਸ਼ੁਰੂ ਹੋਈ ਹੈ, ਦਿੱਲੀ ਤੇ ਦਿੱਲੀ ਤੋਂ ਹਰਿਆਣਾ ਤੇ ਬਾਰਡਰ ਨੇੜੇ ਜੇ। ਮੈਂ ਗੁਰੂ ਪੰਥ ਨੂੰ ਅਪੀਲ ਕਰਦਾ ਕਿ ਆਓ ਕੌਮ ਦੇ ਇੱਕ ਨਿਸ਼ਾਨ ਦੇ ਥੱਲੇ ਇਕੱਠੇ ਹੋਈਏ, ਭੁੱਲ ਗਲਤੀ ਦੀ ਮਾਫੀ ਦੀ।